ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਮੇਰੀ ਵਾਈਫ ਕਹਿੰਦੀ ਏਦਾਂ ਦਾ ਸੂਟ ਲੈ ਕੇ ਆ ਸੇਮ ਜੀ।
ਲਓ ਜੀ ਮਨਪ੍ਰੀਤ ਜੀ, ਤੁਹਾਨੂੰ ਸੇਮ ਸੂਟ ਮਿਲ ਜੂਗਾ ਇਸ ਤਰ੍ਹਾਂ ਦਾ।
ਅੱਛਾ ਜੀ।
ਇਹ ਬੁਟੀਕ ਤੋਂ ਤਿਆਰ ਹੋ ਕੇ ਤਿੰਨ ਪੀਸ ਆਏ ਆ।
ਅੱਛਾ ਜੀ।
ਪਹਿਲਾਂ ਤੁਸੀਂ ਇਹੀ ਸੇਮ ਫਰੋਜੀ ਪੀਸ ਚੈੱਕ ਕਰੋ। ਫਰੋਜੀ ਬੇ ਕਲਰ ਔਰ ਬੇਸ ਹੈਗਾ ਬਰਬਰੀ ਜੀ।
ਅੱਛਾ ਜੀ।
ਔਰ ਹੈਂਡ ਦਾ ਟੱਚ ਦਿੱਤਾ ਹੋਇਆ, ਹੈਂਡ ਵਰਕ ਹੋਇਆ ਵਾ। ਦੇਖੋ ਕਿੰਨਾ ਪਿਆਰਾ ਹੈਂਡ ਵਰਕ ਹੋਇਆ ਵਾ। ਉੱਪਰ ਤੱਕ ਪੈਨਲ ਵਰਕ ਵੀ ਆ ਤੇ ਨੈਕ ਤੇ ਵੀ ਵਰਕ ਆ ਜੀ। ਔਰ ਬਾਟਮ ਦੀ ਗੱਲ ਕਰੀਏ, ਕੰਟਰਾਸਟ ਬਾਟਮ ਆ ਜੀ ਪੈਰਟ ਕਲਰ ਦੀ ਤੇ ਉੱਪਰ ਵਰਕ ਹੋਇਆ ਵਾ, ਬਾਟਮ ਵਰਕ ਹੋਇਆ ਵਾ। ਦੁਪੱਟੇ ਦੀ ਗੱਲ ਕਰੀਏ, ਕੰਟਰਾਸਟ ਤੇ ਦੁਪੱਟਾ ਜੀ, ਬਰਬਰੀ ਦਾ ਦੁਪੱਟਾ ਹੈ। ਦੁਪੱਟਾ ਵੀ ਫੁੱਲ ਢਾਈ ਮੀਟਰ ਦਾ ਹੈ। ਗਰਲਿਸ਼ ਲੁੱਕ ਆਈਟਮ ਆ ਜੀ। ਔਰ ਰੇਟ ਦੀ ਗੱਲ ਕਰੀ ਜਾਵੇ, ਇਹ ਰੇਟ ਹੈਗਾ ਜੀ ਮਾਰਕੀਟ 'ਚ ਪੰਦਰਾਂ ਸੌ ਨੱਬੇ, ਸੋਲਾਂ ਸੌ ਨੱਬੇ, ਪਰ ਅਸੀਂ ਦੇ ਦੇਣਾ ਤੁਹਾਨੂੰ ਬਾਰਾਂ ਸੌ ਨੱਬੇ। ਆਫਰ ਰੇਟ ਲਾਤਾ ਜੀ ਬਾਰਾਂ ਸੌ ਨੱਬੇ। ਔਰ ਇਹਦੇ ਵਿੱਚ ਅਸੀਂ ਤਿੰਨ ਪੀਸ ਤਿਆਰ ਕਰਾਏ ਜੀ। ਦੇਖੋ, ਹੁਣ ਇੱਕ ਪੀਸ ਤੁਹਾਨੂੰ ਖੋਲ ਕੇ ਦਿਖਾਤਾ। ਇਸ ਤਰ੍ਹਾਂ ਦੇ ਤਿੰਨ ਪੀਸ ਬਣ ਕੇ ਆਏ ਆ। ਇਹ ਦੇਖੋ, ਇਹ ਤਿੰਨ ਪੀਸ ਬੁਟੀਕ ਤੋਂ ਬਣ ਕੇ ਆਏ ਜੀ ਔਰ ਤਿੰਨਾਂ ਦਾ ਰੇਟ ਹੈਗਾ ਜੀ ਬਾਰਾਂ ਸੌ ਨੱਬੇ। ਫੋਟੋ ਵਾਲੇ ਸੇਮ ਪੀਸ ਆ ਜੀ, ਦੇਖੋ ਤੁਸੀਂ ਚੈੱਕ ਕਰ ਸਕਦੇ ਆ। ਇਹ ਵਾਈਨ ਕਲਰ ਆ ਜੀ, ਇੱਕ ਥੋੜਾ ਡਾਰਕ ਲਵੈਂਡਰ ਕਲਰ ਆ ਜੀ। ਇਹ ਲੈਣ ਤੁਸੀਂ ਕਿੱਥੇ ਆਉਣਾ ਜੀ? ਸੁਨੀਲ ਕਲਾਥ ਹਾਊਸ, ਮੇਨ ਬਾਜ਼ਾਰ, ਮੀਆਂਪੁਰ।